ਕੀ ਹੈ ਜੀ ਪੂਰਾ ਮਾਮਲਾ ਜੀ ਮਾਨਯੋਗ ਕਮਿਸ਼ਨਰ ਆਫ ਪੁਲਿਸ ਦਿੱਲੀ ਅਧਰ શ્રી ਸੁਪਨ ਚਰਮਾ ਆਈ ਪੀਐਸੀ ਡਿਪਟੀ ਡਾਇਰੈਕਟਰ ਦੇ ਦਰਸ਼ਨ ਅਗੇ ਅਸੀਂ ਇੱਕ ਸਪੈਸ਼ਲ ਕੰਪੇਨ ਅਗੇਂਸਟ ਸਨੇਚਰਸ ਐਂਡ ਥੀਫਸ ਤੇ ਚਲਾਇਆ ਜਿਸ ਦੇ ਤਹਿਤ ਥਾਣਾ ਭਾਰਗੋ ਕੈਂਪ ਦੀ ਪੁਲਿਸ ਨੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈਗਾ ਜੋ ਕਿ ਉਹਦੇ ਕੋਲੋਂ ਅਸੀਂ ਚੋਨੀशुदा ਜਿਹੜੇ 15 ਬਕਬਕ ਕੰਪਨੀਆਂ ਦੇ ਬਾਈਕਸ ਰਿਕਵਰ ਕੀਤੇ ਐ ਤਿੰਨ ਚੋਲੀ ਦੇ ਸਿਲੰਡਰ ਰਿਕਵਰ ਕੀਤੇ ਐ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ ਹੈ ਜਿਸ ਦੇ ਖਿਲਾਫ ਰੈਲੇਵੈਂਟ ਸੈਕਸ਼ਨਸ ਆਫ ਪੀਐਨਐਸ ਦੇ ਅਸੀਂ ਖਾਣਾ ਭਾਰਗ ਵਿਭਾਗ ਦੇ ਵਿੱਚ ਮੁਕੱਦਮਾ ਦਰਜ ਕੀਤਾ ਹੈ ਸਰ ਇਸ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ ਹਾਂ ਜੀ ਪ੍ਰਿਜ਼ਨਬਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਦੇ ਤੇ ਇੱਕ ਫਿਰੋਜ਼ਪੁਰ ਦਾ ਚੋਰੀ ਦਾ ਪਰਚਾ ਸਾਹਮਣੇ ਆਇਆ ਸਰ ਇਹ ਇਕੱਲੇ ਚੋਰੀ ਕਰਦਾ ਸੀ ਜੀ ਹਾਂ ਜੀ ਹਾਂ ਜੀ ਇਹ ਜਿੱਦਾਂ 15 ਵਕਤਾਂ ਤੋਂ ਜਿਹੜੇ ਕੇਸਿਸ ਹੈਗੇ ਆ ਉਹ ਅਸੀਂ ਟ੍ਰੇਸ ਕਰ ਰਹੇ ਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਇਆ ਸਰ ਕੀ ਹੈ ਜੀ ਪੂਰਾ ਮਾਮਲਾ ਜੀ ਮਾਨਯੋਗ ਕਮਿਸ਼ਨਰ ਆਫ ਪੁਲਿਸ ਦਿੱਲੀ ਅਧਰ ਸ਼੍ਰੀ ਸੁਪੇਸ਼ ਚਰਮਾ ਆਈਪੀਐਸੀ ਦੇ ਦਰਿਸ਼ਣ ਅਦੇਸ਼ ਅ ਅਸੀਂ ਇੱਕ ਸਪੈਸ਼ਲ ਕੈਂਪੇਨ ਅਗੇਂਸਟ 스내ਚਰਸ ਐਂਡ ਦੀਫਟਸ ਤੇ ਚਲਾਇਆ ਜਿਸ ਦੇ ਤਹਿਤ ਥਾਣਾ ਭਾਰੋ ਕੈਂਪ ਦੀ ਪੁਲਿਸ ਨੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈਗਾ ਜੋ ਕਿ ਉਹਦੇ ਕੋਲੋਂ ਅਸੀਂ ਚੋਨੀशुदा ਜਿਹੜੇ 15 ਬੱਕਵਾ ਕੰਪਨੀਆਂ ਦੇ ਬਾਈਕਸ ਰਿਕਵਰ ਕੀਤੇ ਐ ਤਿੰਨ ਚੋਰੀ ਦੇ ਸਿਲੰਡਰ ਰਿਕਵਰ ਕੀਤੇ ਐ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ ਜਿਸ ਦੇ ਖਿਲਾਫ ਰੈਲੇਵੈਂਟ